ਸਭ ਤੋਂ ਪਹਿਲਾਂ ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੁਲਾਜ਼ਮ ਸਾਥੀਓ, ਤੁਹਾਡੀ ਹਰਮਨ ਪਿਆਰੀ ਜਥੇਬੰਦੀ ਦੀ ਚੋਣ ਹੋਈ ਨੂੰ ਲਗਭਗ 9 ਮਹੀਨੇ ਦਾ ਸਮਾਂ ਲੰਘ ਚੁੱਕਿਆ। ਇਹਨਾਂ 9 ਮਹੀਨਿਆਂ ਦੇ ਵਿੱਚ ਸਾਥੀ ਪ੍ਰਧਾਨ ਜੀ ਨੇ ਸਾਡਾ ਕਿਤੇ ਵੀ ਸਾਥ ਨਹੀਂ ਦਿੱਤਾ, ਮੁਲਾਜ਼ਮ ਪੱਖੀ ਹਾਂ ਦਾ ਨਾਅਰਾ ਨਹੀਂ ਮਾਰਿਆ, ਕਿਤੇ ਵੀ ਸਾਡੇ ਨਾਲ ਮੈਨੇਜਮੈਂਟ ਕੋਲ ਜਾਂ ਮੀਟਿੰਗ ਕਰਨ ਵਾਸਤੇ ਜਾਂ ਕੋਈ ਸਮਾਂ ਲੈਣ ਵਾਸਤੇ ਜਾਂ ਕੋਈ ਮੰਗ ਪੱਤਰ ਸੌਂਪਣ ਵਾਸਤੇ ਸਾਡੇ ਨਾਲ ਨਹੀਂ ਤੁਰੇ। ਨਾ ਹੀ ਕਿਤੇ ਸਾਥੀ ਜੀ ਨੇ ਹਾਂ ਪੱਖੀ ਹੁੰਗਾਰਾ ਦਿੱਤਾ ਕਿ ਮੈਂ ਇਹ ਮੁਲਾਜ਼ਮਾਂ ਦੇ ਮੁੱਦੇ ਜਿਹੜੇ ਆ ਹੱਲ ਕਰਾਊਂਗਾ। ਸਾਥੀ ਜੀ, ਜਿੱਦਣ ਸਹੁੰ ਚੁੱਕ ਸਮਾਗਮ ਸੀ, ਉਦਣ ਸਾਥੀ ਜੀ ਨੇ ਸਾਡੀ ਜਿਹੜੀ ਆ ਸਭ ਤੋਂ ਪਹਿਲਾਂ ਰੌਲਾ ਪਾਇਆ ਸਾਰੇ ਮੁਲਾਜ਼ਮਾਂ ਦੇ ਵਿੱਚ ਕਿ ਸੁਨੀਲ ਮਾਰਕੰਡਾ ਤੇ ਗੁਰਇਕਬਾਲ ਸਿੰਘ ਸੋਢੀ ਇਹ ਮੇਰੇ ਨਾਲ ਮਿਲ ਕੇ ਨਹੀਂ ਚੱਲਣਗੇ, ਮੇਰੀ ਪੱਗ ਲਾਹੁਣਗੇ। ਪਰ ਮੈਂ ਸਾਥੀ ਜੀ ਉਦਣ ਵੀ ਸਟੇਜ ਤੋਂ ਇਹ ਗੱਲ ਕਹੀ ਸੀ ਕਿ ਸਾਥੀ ਜੀ, ਆਪਾਂ ਗਰੁੱਪਬਾਜ਼ੀ ਤੋਂ ਉੱਪਰ ਉੱਠ ਕੇ ਜੇਕਰ ਮੁਲਾਜ਼ਮਾਂ ਨੇ ਆਪਣੀ ਸੋਚ ਨਾਲ, ਸਮਝ ਨਾਲ ਜਥੇਬੰਦੀ ਚੁਣੀ ਆ ਤੇ ਆਪਾਂ ਮਿਲ ਕੇ ਹਰੇਕ ਮਸਲੇ ਦੇ ਉੱਤੇ ਸੋਚ ਵਿਚਾਰ ਕਰਕੇ ਹਾਂ ਪੱਖੀ ਹੁੰਗਾਰਾ ਭਰਦੇ ਹੋਏ ਮੈਨੇਜਮੈਂਟ ਨਾਲ ਗੱਲ ਕਰਕੇ ਆਪਣੇ ਮੁੱਦੇ ਜਿਹੜੇ ਆ ਹੱਲ ਕਰਾਵਾਂਗੇ। ਪਰ ਬੜੇ ਅਫਸੋਸ ਦੀ ਗੱਲ ਆ ਕਿ ਸਾਥੀ ਪ੍ਰਧਾਨ ਜੀ ਨੇ ਕਿਤੇ ਵੀ ਸਾਡਾ ਸਾਥ ਨਹੀਂ ਦਿੱਤਾ ਔਰ ਕਿਤੇ ਵੀ ਹਾਂ ਪੱਖੀ ਹੁੰਗਾਰਾ ਨਹੀਂ ਮਾਰਿਆ। ਪਰ ਤੁਸੀਂ ਜਿਹੜਾ ਸਾਨੂੰ ਫਤਵਾ ਦਿੱਤਾ ਸੀ, ਜਿਹੜਾ ਤੁਸੀਂ ਸਾਡੇ ਤੇ ਵਿਸ਼ਵਾਸ ਜਤਾਇਆ ਸੀ, ਉਸ ਵਿਸ਼ਵਾਸ ਦੇ ਸਦਕੇ ਸਾਥੀ ਬਰਾੜ ਜੀ ਤੇ ਸਾਥੀ ਸੁਖਚੈਨ ਜੀ ਦੇ ਅਗਵਾਈ ਦੇ ਵਿੱਚ ਅਸੀਂ ਮੈਨੇਜਮੈਂਟ ਕੋਲ ਹਰੇਕ ਮੁੱਦੇ ਨੂੰ ਬਰੀਕੀ ਦੇ ਨਾਲ ਤੇ ਬੜੇ ਤੱਥਾਂ ਦੇ ਨਾਲ ਟੇਬਲ ਟਾਕ ਦੇ ਉੱਤੇ ਮੈਨੇਜਮੈਂਟ ਦੇ ਸਾਹਮਣੇ ਰੱਖਿਆ। ਤੇ ਤੁਸੀਂ ਵਧਾਈ ਦੇ ਪਾਤਰ ਹੋ ਕਿ ਜਿੱਥੇ ਮੈਨੇਜਮੈਂਟ ਨੇ ਇਸ ਗੱਲ ਨੂੰ ਵਿਚਾਰਿਆ, ਸਮਝਿਆ, ਸੋਚਿਆ ਕਿ ਕਿਉਂ ਇੰਨੇ ਧੱਕੇ ਜਿਹੜੇ ਆ ਮੁਲਾਜ਼ਮਾਂ ਨਾਲ ਕੀਤੇ ਜਾ ਰਹੇ ਆ। ਕਿਤੇ ਇੱਕ ਮੁਲਾਜ਼ਮ ਜਿਹੜਾ ਵਾ ਉਹ ਦੋਸ਼ੀ ਹੁੰਦਾ ਸੀ ਤੇ ਸਾਰੀ ਬ੍ਰਾਂਚ ਨੂੰ ਦੋਸ਼ੀ ਠਹਿਰਾ ਦਿੱਤਾ ਜਾਂਦਾ ਸੀ। ਕਿੱਥੇ ਇੱਕ ਮੁਲਾਜ਼ਮ ਦਾ ਜਿਹੜਾ ਸੀ ਉਹ ਨੁਕਸਾਨ ਸੀ ਤੇ ਕਿੱਥੇ ਸਾਰੇ ਮੁਲਾਜ਼ਮਾਂ ਨੂੰ ਉਸ ਨੁਕਸਾਨ ਦਾ ਜਿਹੜਾ ਖਮਿਆਜਾ ਵਾ ਭੁਗਤਣਾ ਪੈ ਗਿਆ। ਮੈਂ ਇੱਥੇ ਇਹ ਵੀ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਕਿ ਸਾਥੀ ਜੀ, ਪੁਰਾਣੇ ਚੇਅਰਮੈਨ ਸਾਹਿਬ ਨਾਲ ਤੁਹਾਡੇ ਬੜੇ ਚੰਗੇ ਸਬੰਧ ਸੀ। ਤੁਸੀਂ ਸ਼ਾਮ ਨੂੰ 5 ਵਜੇ ਤੋਂ ਬਾਅਦ ਉਹਨਾਂ ਦੇ ਦਫ਼ਤਰ ਦੇ ਵਿੱਚ ਬੈਠ ਕੇ ਮਲਹੋਤਰੇ ਨਾਲ ਤੇ ਚੇਅਰਮੈਨ ਨਾਲ ਚਾਹਾਂ ਸਾਂਝੀਆਂ ਕਰਦੇ ਰਹੇ ਜੇ। ਤੁਸੀਂ ਉੱਥੇ ਮੁਲਾਜ਼ਮਾਂ ਦਾ ਘਾਣ ਕਿੱਦਾਂ ਕਰਨਾ, ਮੁਲਾਜ਼ਮਾਂ ਦਾ ਨੁਕਸਾਨ ਕਿੱਦਾਂ ਕਰਨਾ, ਇਹਦੀ ਵਿਉਂਤਬੰਦੀ ਕਰਦੇ ਰਹੇ ਜੇ, ਜਿਹਦੀ ਬਦੌਲਤ ਅੱਜ ਸਾਡੇ ਇੱਥੇ ਮੁਲਾਜ਼ਮਾਂ ਦੀਆਂ ਇਨਕੁਆਇਰੀਆਂ ਇੰਨੀਆਂ ਕੁ ਚੱਲ ਰਹੀਆਂ ਕਿ ਮੁਲਾਜ਼ਮ ਹਰਾਸ ਹੋ ਰਹੇ ਆ, ਮੁਲਾਜ਼ਮ ਡਿਪਰੈਸ਼ਨ ਦੇ ਵਿੱਚ ਆ ਗਏ। ਮੁਲਾਜ਼ਮਾਂ ਨੇ ਆਪਣੀਆਂ ਤਰੱਕੀਆਂ ਦਾ ਆਨੰਦ ਕੀ ਮਾਣਨਾ ਸੀ, ਉਹ ਸੀਟਾਂ ਤੇ ਬੈਠ ਕੇ ਕੰਮ ਕਰਨ ਲੱਗਿਆਂ ਵੀ ਡਰਨ ਲੱਗ ਪਏ। ਪਰ ਨਵੀਂ ਮੈਨੇਜਮੈਂਟ ਨੇ, ਨਵੇਂ ਸੈਕਟਰੀ ਸਾਹਿਬ ਨੇ, ਵੀਸੀ ਸਾਹਿਬ ਨੇ ਤੇ ਸਾਡੇ ਮਾਨਯੋਗ ਚੇਅਰਮੈਨ ਮੈਡਮ ਨੇ ਬਹੁਤ ਹੀ ਸੰਜੀਦਗੀ ਨਾਲ ਇਹਨਾਂ ਮਸਲਿਆਂ ਦੇ ਉੱਤੇ ਮੀਟਿੰਗਾਂ ਕੀਤੀਆਂ, ਮੁੱਦੇ ਜਿਹੜੇ ਆ ਉਹਨਾਂ ਨੂੰ ਹੱਲ ਕਰਨ ਵਾਸਤੇ ਸੰਜੀਦਗੀ ਨਾਲ ਹੱਲ ਲੱਭੇ ਤੇ ਬੜੇ ਤਰੀਕੇ ਨਾਲ ਹਰੇਕ ਮਸਲੇ ਨੂੰ ਜਿਹੜਾ ਵਾ ਹੱਲ ਕੀਤਾ, ਚਾਹੇ ਉਹ ਉਸਾਰੀ ਵਿੰਗ ਦੇ ਕਰਮਚਾਰੀਆਂ ਦਾ ਹੋਵੇ, ਚਾਹੇ ਮੈਨੇਜਰ ਜਿਹੜੇ ਆ ਜਿਨ੍ਹਾਂ ਦੀ ਭਰਤੀ ਦਾ ਕੰਮ ਚੱਲ ਰਿਹਾ, ਜਿਹਦੇ ਵਿੱਚ ਅਮਲਾ ਸ਼ਾਖਾ ਦੇ ਸਾਥੀ ਜਿਹੜੇ ਆ ਸਾਡੇ ਉਹ ਸ਼ਾਮਲ ਸੀ, ਉਹਨਾਂ ਨੂੰ ਜਿਹੜਾ ਵਾ ਰਾਹਤ ਮਿਲੀ ਹੋਵੇ, ਚਾਹੇ ਐਫੀਲੀਏਸ਼ਨ ਦੇ ਕਰਮਚਾਰੀ ਹੋਣ, ਚਾਹੇ ਮਹਿੰਗੀ ਵਾਲੇ ਕੇਸ ਦੇ ਵਿੱਚ ਜਿਹੜੇ ਕਰਮਚਾਰੀ ਹੋਣ, ਚਾਹੇ ਉੱਤਰ ਪੱਤਰੀਆਂ ਦਾ ਕੇਸ ਹੋਵੇ। ਲਗਭਗ 300 ਤੋਂ 350 ਮੁਲਾਜ਼ਮਾਂ ਨੂੰ ਸਾਡੀ ਮੈਨੇਜਮੈਂਟ ਨੇ ਬਹੁਤ ਹੀ ਸੰਜੀਦਗੀ ਨਾਲ ਸਾਰੇ ਕੇਸਾਂ ਦੇ ਵਿੱਚੋਂ ਬਰੀ ਕਰਕੇ ਉਹਨਾਂ ਦੀਆਂ ਬਣਦੀਆਂ ਤਰੱਕੀਆਂ, ਉਹਨਾਂ ਦੇ ਬਣਦਾ ਮਾਣ ਭੇਟਾ, ਉਹਨਾਂ ਦੇ ਮਨ ਦਾ ਸਤਿਕਾਰ ਜਿਹੜਾ ਵਾ ਉਹ ਦਿੱਤਾ ਵਾ। ਇਸ ਕੇਸ ਦੇ ਵਿੱਚ ਜਿੰਨੇ ਵੀ ਕੇਸ ਹੱਲ ਹੋਏ ਆ, ਮੈਂ ਸਾਰੇ ਕੇਸ ਹੱਲ ਕਰਨ ਦੇ ਬਦਲੇ ਮੈਨੇਜਮੈਂਟ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਤੇ ਮੈਂ ਬੇਨਤੀ ਕਰਦਾ ਕਿ ਜਿਹੜੇ ਮਸਲੇ ਹੋਰ ਪਏ ਆ ਪੈਂਡਿੰਗ, ਜਿਹੜੀਆਂ ਹੋਰ ਇਨਕੁਆਇਰੀਆਂ ਚੱਲ ਰਹੀਆਂ, ਆਉਣ ਵਾਲੇ ਦਿਨਾਂ ਦੇ ਵਿੱਚ ਟੇਬਲ ਟਾਕ ਰਾਹੀਂ ਉਹਨਾਂ ਨੂੰ ਹੱਲ ਕਰਾ ਕੇ ਮੁਲਾਜ਼ਮ ਸਾਥੀ ਉਹ ਵੀ ਤੁਹਾਡੀ ਝੋਲੀ ਦੇ ਵਿੱਚ ਪਾਏ ਜਾਣਗੇ। ਇਸ ਤੋਂ ਇਲਾਵਾ ਸਾਥੀ ਜੀ, ਜਿਹੜੀਆਂ ਤਰੱਕੀਆਂ ਵਾ ਆਦਰਸ਼ ਸਕੂਲਾਂ ਦੀਆਂ, ਚਾਹੇ ਹੈੱਡ ਆਫਿਸ ਦੀਆਂ, ਸੀਨੀਅਰ ਸਹਾਇਕ ਤੋਂ ਸੁਪਰਡੈਂਟ ਜਾਂ ਕਲਰਕ ਤੋਂ ਸੀਨੀਅਰ ਸਹਾਇਕ ਦੀਆਂ, ਉਹ ਵੀ ਬਹੁਤ ਜਲਦੀ ਕਰਵਾਈਆਂ ਜਾ ਰਹੀਆਂ। ਉਹਦੇ ਸਬੰਧ ਦੇ ਵਿੱਚ ਸਾਡੀ ਸੈਕਟਰੀ ਸਾਹਿਬ ਨਾਲ ਮੀਟਿੰਗ ਹੋ ਚੁੱਕੀ ਆ ਤੇ ਸੈਕਟਰੀ ਸਾਹਿਬ ਨੇ ਹਾਂ ਪੱਖੀ ਹੁੰਗਾਰਾ ਦਿੰਦੇ ਹੋਏ ਸਾਨੂੰ ਵਿਸ਼ਵਾਸ ਦਵਾਇਆ ਵਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਉਹ ਵੀ ਤਰੱਕੀਆਂ ਜਿਹੜੀਆਂ ਵਾ ਉਹ ਕਰ ਦਿੱਤੀਆਂ ਜਾਣਗੀਆਂ। ਤੇ ਇਹ ਵੀ ਜਿਹੜਾ ਸਿਹਰਾ ਵਾ ਇਹ ਮੈਨੇਜਮੈਂਟ ਦੇ ਸਿਰ ਤੇ ਜਾਂਦਾ, ਜਿਨ੍ਹਾਂ ਨੇ ਬੜੇ ਪਿਆਰ ਨਾਲ, ਸਤਿਕਾਰ ਨਾਲ ਸਾਡੇ ਨਾਲ ਟੇਬਲ ਟਾਕ ਕੀਤੀ ਔਰ ਮਸਲੇ ਨੂੰ ਹੱਲ ਕਰਨ ਜਾ ਰਹੇ ਆ। ਔਰ ਸਭ ਤੋਂ ਵੱਡੀ ਗੱਲ, ਜਿੱਥੇ ਸੁਪਰਡੈਂਟਾਂ ਦੀ ਤਰੱਕੀ ਦੀ ਗੱਲ ਆਉਂਦੀ ਆ, ਉੱਥੇ ਹਰ ਵਾਰ ਇਹ ਗੱਲ ਕਹੀ ਜਾਂਦੀ ਆ ਕਿ ਹਾਂਜੀ ਜੀ, ਇਹ ਤਰੱਕੀਆਂ ਨਿਯਮਾਂ ਤੋਂ ਉਲਟ ਕੀਤੀਆਂ ਜਾ ਰਹੀਆਂ, ਜਿਹਦੇ ਵਿੱਚ ਸਾਡੇ ਮਾਨਯੋਗ ਸੈਕਟਰੀ ਸਾਹਿਬ ਇਹਨਾਂ ਨੇ ਬੜੀ ਸੰਜੀਦਗੀ ਨਾਲ ਇੱਕੋ ਗੱਲ ਕਹੀ ਆ ਕਿ ਜਿਹਦਾ ਨਿਯਮਾਂ ਦੇ ਅਨੁਸਾਰ, ਕੋਟੇ ਦੇ ਅਨੁਸਾਰ ਹੱਕ ਬਣਦਾ, ਉਹਨੂੰ ਦੇ ਦਿਓ। ਤੇ ਮੈਂ ਬੇਨਤੀ ਕਰੂੰਗਾ ਕਿ ਜੇਕਰ ਸਾਡੇ ਸਾਥੀ ਹਰਮਨ ਦਾ ਵੀ ਬਣਦਾ ਹੱਕ ਤੇ ਉਹਨੂੰ ਦੇ ਦਿੱਤਾ ਜਾਵੇ, ਅਸੀਂ ਹੱਕ ਦਿਵਾਉਣ ਦੇ ਵਿੱਚ ਉਹਦੇ ਨਾਲ ਖੜ੍ਹੇ ਹਾਂ। ਪਰ ਜੇਕਰ ਉਹਦਾ ਹੱਕ ਨਹੀਂ ਬਣਦਾ, ਨਿਯਮਾਂ ਦੇ ਉਲਟ ਜਾ ਕੇ ਉਹਦੀ ਤਰੱਕੀ ਕੀਤੀ ਗਈ ਆ, ਉਹ ਤਾਂ ਹੀ ਰਿਵਰਟ ਹੋਇਆ। ਸਾਡੀ ਬੇਨਤੀ ਆ ਕਿ ਕੋਈ ਵੀ, ਹੁਣ ਸਾਨੂੰ ਪਤਾ ਲੱਗਾ ਸੀ ਕਿ ਆਹ ਜਿੱਦਾਂ ਹਰਮਨ ਨੇ, ਮੇਰੇ ਵੀਰ ਨੇ ਇੱਕ ਕੋਰਟ ਕੇਸ ਕਰਨ ਜਾ ਰਿਹਾ, ਜੇਕਰ ਇਹ ਕੋਰਟ ਕੇਸ ਹੁੰਦਾ ਵਾ, ਇਹਦੇ ਵਿੱਚ ਬਹੁਤ ਵੱਡੇ ਤਾਦਾਦ ਦੇ ਵਿੱਚ ਮੁਲਾਜ਼ਮਾਂ ਦਾ ਨੁਕਸਾਨ ਹੋਊਗਾ। ਤੇ ਮੇਰੇ ਸਾਥੀ ਨੂੰ ਬੇਨਤੀ ਆ ਕਿ ਕੋਈ ਵੀ ਐਸਾ ਸਟੈਪ ਨਾ ਚੱਕਿਆ ਜਾਵੇ, ਕੋਈ ਵੀ ਐਸੀ ਹਰਕਤ ਨਾ ਕੀਤੀ ਜਾਵੇ ਜਿਹਦੇ ਨਾਲ ਸਾਡੇ ਮੁਲਾਜ਼ਮਾਂ ਦਾ ਨੁਕਸਾਨ ਹੋਵੇ। ਆਪਾਂ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਦੇ ਹੋਏ ਜਿਹਦਾ ਵੀ ਹੱਕ ਬਣਦਾ, ਚਾਹੇ ਉਹ ਹਰਮਨ ਦਾ ਬਣਦਾ, ਚਾਹੇ ਕਿਸੇ ਹੋਰ ਸਾਥੀ ਦਾ ਬਣਦਾ, ਉਹਨੂੰ ਉਹ ਦਿੱਤਾ ਜਾਵੇ ਤੇ ਉਹਦੀ ਬਣਦੀ ਤਰੱਕੀ ਜਿਹੜੀ ਆ ਕੀਤੀ ਜਾਵੇ ਔਰ ਮੈਨੇਜਮੈਂਟ ਨਾਲ ਸਹਿਯੋਗ ਨਾਲ ਚੱਲ ਕੇ ਅਸੀਂ ਇਹਨਾਂ ਤਰੱਕੀਆਂ ਨੂੰ ਕਰਾਈਏ। ਔਰ ਸਾਥੀ ਜੀ, ਇੱਥੇ ਇਹ ਵੀ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਕਿ ਜਦੋਂ ਪੇਪਰਾਂ ਦਾ ਸਮਾਂ ਸੀ, ਅਸੀਂ ਪੇਪਰ ਲੈ ਕੇ ਜਾਣੇ ਸੀ ਟਰੱਕਾਂ ਦੇ ਉੱਤੇ, ਡੇਲੀ ਵੇਜ ਕਰਮਚਾਰੀਆਂ ਦੀ ਡਿਊਟੀ ਲੱਗੀ ਸੀ ਤੇ ਉਹਨਾਂ ਸਾਥੀਆਂ ਨੇ ਬਾਹਰ ਧਰਨੇ ਮੁਜ਼ਾਹਰੇ ਕੀਤੇ ਸੀ ਤੇ ਜਿਹਦੇ ਵਿੱਚ ਸੈਕਟਰੀ ਸਾਹਿਬ ਨੇ ਇੱਕ ਸ਼ਲਾਘਾਯੋਗ ਕਦਮ ਕੀਤਾ ਸੀ ਕਿ ਹਰੇਕ ਡੇਲੀ ਵਾਲੇ ਕਰਮਚਾਰੀ ਨੂੰ, ਚਾਹੇ ਰੈਗੂਲਰ ਕਰਮਚਾਰੀ ਨੂੰ, 100 ਰੁਪਈਆ ਜਿਹੜਾ ਵਾ ਪਰ ਮੀਲ ਉਹ ਦਿੱਤਾ ਜਾਊਗਾ। ਤੇ ਜਿਹਦੇ ਵਿੱਚ ਲਗਭਗ 4 ਤੋਂ 4.5 ਲੱਖ ਰੁਪਈਆ ਸਾਡੇ ਸਾਥੀ ਗੁਪਤ ਸ਼ਾਖਾ ਦੇ ਸੁਨੀਲ ਮਾਰਕੰਡਾ ਨੇ ਆਪਣੇ ਹੱਥਾਂ ਨਾਲ ਸਾਰੇ ਮੁਲਾਜ਼ਮਾਂ ਨੂੰ ਪੈਸੇ ਵੰਡੇ ਆ। ਤੇ ਬੜੀ ਵਧੀਆ ਗੱਲ ਆ, ਕਿਉਂਕਿ ਮੈਨੇਜਮੈਂਟ ਕੰਮ ਚਾਹੁੰਦੀ ਆ, ਉਹ ਚਾਹੁੰਦੀ ਆ ਟੀਮ ਵਰਕ, ਉਹ ਚਾਹੁੰਦੀ ਆ ਤੁਸੀਂ ਕੰਮ ਕਰੋ ਬੋਰਡ ਦੀ ਬਿਹਤਰੀ ਲਈ, ਬੋਰਡ ਨੂੰ ਉੱਤੇ ਚੁੱਕਣ ਵਾਸਤੇ। ਪਰ ਮੇਰੀ ਬੇਨਤੀ ਆ ਕਿ ਕੋਝੀਆਂ ਹਰਕਤਾਂ ਨਾ ਕੀਤੀਆਂ ਜਾਣ, ਬੋਰਡ ਦੀ ਬਿਹਤਰੀ ਲਈ ਕੰਮ ਕੀਤੇ ਜਾਣ ਔਰ ਮਿਲ ਕੇ ਜਥੇਬੰਦੀ ਦੇ ਜਿਹੜੇ ਮਸਲੇ ਆ, ਮੁਲਾਜ਼ਮਾਂ ਦੇ ਮਸਲੇ ਜਿਹੜੇ ਆ, ਜਥੇਬੰਦੀ ਤੇ ਵਿਸ਼ਵਾਸ ਰੱਖ ਕੇ ਉਹਨਾਂ ਨੇ ਰੱਖੇ ਆ, ਉਹਨਾਂ ਨੂੰ ਆਪਾਂ ਹੱਲ ਕਰਾਈਏ, ਮੁਲਾਜ਼ਮਾਂ ਦੇ ਮਸਲੇ ਹੱਲ ਕਰਾਈਏ। ਮੈਨੇਜਮੈਂਟ ਟੇਬਲ ਟਾਕ ਦੇ ਉੱਤੇ ਮਸਲੇ ਹੱਲ ਕਰਨਾ ਚਾਹੁੰਦੀ ਆ। ਰੌਲੇ ਰੱਪੇ ਦੇ ਵਿੱਚ ਕੋਈ ਵੀ ਐਸਾ ਮੁੱਦਾ ਜਿਹੜਾ ਵਾ ਨਾ ਭੜਕਾਇਆ ਜਾਵੇ ਜਿਹਦੇ ਵਿੱਚ ਮੁਲਾਜ਼ਮਾਂ ਦਾ ਨੁਕਸਾਨ ਹੋਵੇ। ਮੈਨੂੰ ਯਾਦ ਆਇਆ, ਕੱਲ੍ਹ ਮੇਰੇ ਸਾਥੀ ਜੀ ਨੇ ਇੱਕ ਖਬਰ ਲਵਾਈ ਆ 166 ਪ੍ਰੀਖਿਆਰਥੀਆਂ ਦੀ। ਉਹ ਮੈਂ ਦੱਸ ਦੇਣਾ ਚਾਹੁੰਦਾ ਕਿ ਉਹ ਸਰਕਾਰੀ ਸਕੂਲ ਦੇ ਪ੍ਰੀਖਿਆਰਥੀ 166 ਆ, 10ਵੀਂ ਕਲਾਸ ਦੇ ਬੱਚੇ ਆ, ਜਿਨ੍ਹਾਂ ਦਾ ਸਬਜੈਕਟ ਸੰਬੰਧਿਤ ਸਕੂਲ ਵੱਲੋਂ ਵਿਸ਼ਾ ਕੋਡ ਗਲਤ ਪਾ ਕੇ ਅਪਡੇਟ ਕਰ ਦਿੱਤਾ ਗਿਆ ਸੀ, ਜਿਹਦੇ ਅਧੀਨ ਉਹਨਾਂ ਨੇ 087 ਕੋਡ ਦਾ, ਜੋ ਕਿ NSQF ਦੇ ਅਧੀਨ ਆਉਂਦਾ ਵਾ, ਉਹਦਾ ਹੀ ਪੇਪਰ ਲਿਖਤੀ ਤੌਰ ਤੇ ਕਰਵਾ ਚੁੱਕੇ ਸੀ। ਤੇ ਐਗਜ਼ਾਮੀਨੇਸ਼ਨ ਵਾਲੇ ਸਾਥੀ ਜਾਣਦੇ ਆ ਕਿ ਜੇਕਰ RLA ਆਪਾਂ ਹੱਲ ਕਰਾਉਂਦੇ ਆ ਤੇ ਉਹਨਾਂ ਦੇ ਪ੍ਰੈਕਟੀਕਲ ਦੇ ਨੰਬਰ ਨਹੀਂ ਆਉਂਦੇ ਤੇ ਆਪਾਂ ਸੰਬੰਧਿਤ ਸਕੂਲ ਨੂੰ ਲਿਖਤੀ ਤੌਰ ਦੇ ਉੱਤੇ ਭੇਜਦੇ ਆ ਔਰ ਉਹਨਾਂ ਨੂੰ ਪ੍ਰੈਕਟੀਕਲ ਦੇ ਨੰਬਰ ਭੇਜਣ ਵਾਸਤੇ ਆਪਾਂ ਬੇਨਤੀ ਕਰਦੇ ਆ। ਔਰ ਇੱਥੇ ਵੀ ਦੱਸ ਦੇਣਾ, ਜੇ ਉਹਨਾਂ ਦਾ ਪ੍ਰੈਕਟੀਕਲ ਨਹੀਂ ਹੋਇਆ, ਇਹ ਸੰਬੰਧਿਤ ਸਕੂਲ ਦੀ ਗਲਤੀ ਆ। ਇਹਦੇ ਵਿੱਚ ਕਿਸੇ ਵੀ ਮੁਲਾਜ਼ਮ ਦਾ ਜਾਂ ਸਾਡੇ ਚੇਅਰਮੈਨ ਦਾ ਜਾਂ ਸੈਕਟਰੀ ਦਾ ਜਾਂ ਵੀਸੀ ਦਾ ਕੋਈ ਹੱਕ ਨਹੀਂ, ਕਿਉਂਕਿ ਇਹਨਾਂ ਨੇ ਉਹਨਾਂ ਗਰੀਬ ਬੱਚਿਆਂ ਦਾ ਹੱਕ ਰੱਖਿਆ, ਉਹਨਾਂ ਗਰੀਬ ਬੱਚਿਆਂ ਦਾ ਰਿਜ਼ਲਟ ਘੋਸ਼ਿਤ ਕਰਨ ਵਾਸਤੇ ਬੜੀ ਬਰੀਕੀ ਨਾਲ ਇਸ ਚੀਜ਼ ਨੂੰ ਵਿਚਾਰਿਆ, ਸਮਝਿਆ। ਔਰ ਸੈਕਟਰੀ ਸਾਹਿਬ ਜੇਕਰ ਨਾ ਇਸ ਫੈਸਲਾ, ਇਤਿਹਾਸਕ ਫੈਸਲਾ ਨਾ ਲੈਂਦੇ ਤੇ ਅੱਜ ਸਾਡੇ ਜਿਹੜੇ ਸਾਥੀ ਐਗਜ਼ਾਮੀਨੇਸ਼ਨ ਵਾਲੇ ਆ, ਡੀਲਿੰਗ ਵਾਲੇ ਆ, ਉਹਨਾਂ ਨੂੰ ਖਮਿਆਜਾ ਭੁਗਤਣਾ ਪੈਂਦਾ। ਪਰ ਸਾਥੀ ਜੀ, ਤੁਸੀਂ ਆਹ ਵੀਡੀਓ ਔਰ ਮੈਸੇਜ ਜਿਹੜਾ ਤੁਸੀਂ ਅਖਬਾਰਾਂ ਦੇ ਵਿੱਚ ਦਿੱਤਾ, ਇਹਦੇ ਰਾਹੀਂ ਸਾਬਤ ਕਰਤਾ ਕਿ ਤੁਸੀਂ ਮੁਲਾਜ਼ਮ ਪੱਖੀ ਨਹੀਂ ਜੇ, ਤੁਸੀਂ ਮੁਲਾਜ਼ਮਾਂ ਦੇ ਉਲਟ ਜਾ ਕੇ ਉਹਨਾਂ ਨੂੰ ਮਾਰਨ ਦਾ ਕੰਮ ਕਰ ਰਹੇ ਜੇ। ਜੇਕਰ ਤੁਸੀਂ ਆਹ ਨਿਊਜ਼ ਲਵਾ ਕੇ ਤੁਸੀਂ ਚਾਹੁੰਦੇ ਜੇ ਕਿ ਹਾਂ ਵੀ ਸੈਕਟਰੀ ਨੂੰ ਜਿਹੜਾ ਵਾ ਇੱਥੋਂ ਬਦਲਿਆ ਜਾਵੇ, ਤੇ ਤੁਸੀਂ ਬਿਲਕੁਲ ਗਲਤ ਜੇ, ਕਿਉਂਕਿ ਬੜੇ ਸਮੇਂ ਬਾਅਦ ਇਦਾਂ ਦੀ ਟੀਮ ਮੈਨੇਜਮੈਂਟ, ਸੈਕਟਰੀ ਸਾਹਿਬ, ਵੀਸੀ ਸਾਹਿਬ ਔਰ ਚੇਅਰਮੈਨ, ਬੜੀ ਵਧੀਆ ਟੀਮ ਆਈ ਆ, ਜਿਹੜੇ ਮੁਲਾਜ਼ਮਾਂ ਦੇ ਮੁੱਦੇ ਹੱਲ ਕਰਨ ਵਾਸਤੇ ਪਹਿਲ ਕਦਮੀ ਕਰ ਰਹੀ ਆ। ਹਰੇਕ ਮਸਲੇ ਦੇ ਉੱਤੇ ਮੁਲਾਜ਼ਮਾਂ ਨੂੰ ਸ਼ਲਾਘਾਯੋਗ ਮੈਮੋਰੰਡਮ ਦਿੱਤੇ ਜਾ ਰਹੇ ਆ, ਸ਼ਲਾਘਾਯੋਗ ਮੁਲਾਜ਼ਮਾਂ ਦੀ ਜਿਹੜਾ ਵਾ ਉਹ ਵਡਿਆਈ ਕੀਤੀ ਜਾ ਰਹੀ ਆ। ਕਿਸੇ ਵੀ ਲੈਵਲ ਦੇ ਉੱਤੇ ਜਥੇਬੰਦੀ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਅਸੀਂ ਮੁਲਾਜ਼ਮਾਂ ਨੂੰ ਸਮਰਪਿਤ ਹਾਂ। ਤੇ ਸਾਥੀ ਜੀ, ਇੱਕ ਗੱਲ ਹੋਰ ਕਹਿ ਦੇਣਾ ਚਾਹੁੰਦਾ, ਪਿਛਲੇ ਸਾਲ ਜੂਨ ਮਹੀਨੇ ਦੇ ਵਿੱਚ ਤੁਸੀਂ ਗੇਟ ਰੈਲੀ ਕੀਤੀ ਸੀ ਕਿ ਬੋਰਡ ਕੋਲ ਪੈਸਾ ਨਹੀਂ, ਬੋਰਡ ਕੋਲ ਪੈਸਾ ਨਹੀਂ ਆ ਰਿਹਾ, ਬੋਰਡ ਨੂੰ ਤਨਖਾਹ ਦੇਣ ਦੇ ਲਾਲੇ ਆ। ਪਰ ਇਹੀ ਮੈਨੇਜਮੈਂਟ ਦੀ ਟੀਮ, ਚੇਅਰਮੈਨ ਮੈਡਮ, ਵੀਸੀ ਸਾਹਿਬ, ਸੈਕਟਰੀ ਸਾਹਿਬ ਤੇ ਗੁਰਤੇਜ ਸਰ, ਇਹ ਟੀਮ ਨੇ ਅਣਥੱਕ ਮਿਹਨਤ ਕਰਕੇ ਸਰਕਾਰ ਕੋਲ ਜਿੰਨਾ ਪੈਸਾ ਲੈ ਕੇ ਆਏ, ਜਿਹਦੇ ਪੈਸੇ ਦੇ ਵਿੱਚ ਅਸੀਂ ਆਪਣੀਆਂ ਕਰਮਚਾਰੀਆਂ ਨੂੰ ਅਦਾਇਗੀਆਂ ਕੀਤੀਆਂ, ਚਾਹੇ ਉਹ 57+9 ਵਾਲੇ ਹੋਣ, ਚਾਹੇ ਉਸਾਰੀ ਵਿੰਗ ਵਾਲੇ ਜਿਹੜੇ ਮੁਲਾਜ਼ਮ ਪੱਕੇ ਹੋਏ ਆ, ਚਾਹੇ ਕੰਟਰੈਕਟ ਵਾਲੇ ਵੀਰ ਤੇ ਮੇਰੀਆਂ ਭੈਣਾਂ ਹੋਣ, ਸਾਰਿਆਂ ਨੂੰ ਬਕਾਏ ਦਿੱਤੇ ਗਏ। ਤੇ ਮੈਂ ਇੱਥੇ ਬੇਨਤੀ ਕਰੂੰਗਾ ਕਿ ਆਓ ਆਪਾਂ ਮਿਲ ਕੇ ਚੱਲੀਏ, ਗਰੁੱਪਬਾਜ਼ੀ ਤੋਂ ਉੱਤੇ ਉੱਠੀਏ, ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖੀਏ, ਮਿਲ ਕੇ ਚੱਲੀਏ ਤੇ ਹਮੇਸ਼ਾ ਖੁਸ਼ ਰਹੀਏ ਤੇ ਸਾਡੇ ਬੋਰਡ ਦਫ਼ਤਰ ਦੇ ਵਿੱਚ ਖੁਸ਼ਹਾਲੀ ਆਵੇ, ਅਸੀਂ ਆਪਣੇ ਬੋਰਡ ਦਫ਼ਤਰ ਨੂੰ ਖੁਸ਼ਹਾਲ ਕਰੀਏ। ਧੰਨਵਾਦ।